ਆਸਟ੍ਰੇਲੀਆ ਦੇ ਪਾਰਟਨਰ ਵੀਜ਼ਾ ਸਿਸਟਮ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ਇੱਕ ਤਜਰਬੇਕਾਰ ਮਾਈਗ੍ਰੇਸ਼ਨ ਏਜੰਟ ਨੇ ਦੱਸਿਆ ਹੈ ਕਿ ਨਕਲੀ ਰਿਸ਼ਤਿਆਂ ਦੀ ਠੱਗੀ ਪਹਿਲਾਂ ਨਾਲੋਂ ਕਈ ਗੁਣਾ ਵੱਧ ਗਈ ਹੈ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਡਿਪਾਰਟਮੈਂਟ ਆਫ ਹੋਮ ਅਫੇਅਰ ਇਸ ਨੂੰ ਰੋਕਣ ਦੇ ਵਿੱਚ ਬਹੁਤ ਪਿੱਛੇ ਹੈ। ਮੈਲਬਰਨ ਆਧਾਰਿਤ ਮਾਈਗ੍ਰੇਸ਼ਨ ਏਜੰਟ ਮਾਰਕ ਪੈਲੀ ਨੇ ਕਿਹਾ ਹੈ ਕਿ ਮੈਂ ਆਪਣੀ ਹੀ ਇੰਡਸਟਰੀ ਤੇ ਬਹੁਤ ਸ਼ਰਮਿੰਦਾ ਹਾਂ। ਉਹਨਾਂ ਦਾ ਕਹਿਣਾ ਹੈ ਕਿ ਨਕਲੀ ਵਿਆਹ ਤੇ ਫਰਜ਼ੀ ਰਿਸ਼ਤਿਆਂ ਦੇ ਮਾਮਲੇ ਇੰਨੇ ਵੱਧ ਗਏ ਹਨ ਕਿ ਸਿਸਟਮ ਵਿੱਚ ਅਸਲੀ ਰਿਸ਼ਤਿਆਂ ਦੀ ਹੁਣ ਪਛਾਣ ਹੀ ਨਹੀਂ ਕੀਤੀ ਜਾ ਸਕਦੀ। ਪੈਲੀ ਨੇ ਕਿਹਾ ਕਿ ਮੈਂ ਸ਼ਰਮਿੰਦਾ ਹਾਂ ਕਿ ਪਿਛਲੇ 10 ਸਾਲਾਂ ਦੇ ਵਿੱਚ ਸਾਡੀ ਇੰਡਸਟਰੀ ਕਿੱਥੋਂ ਤੋਂ ਕਿੱਥੇ ਤੱਕ ਪਹੁੰਚ ਗਈ ਹੈ। ਕਈ ਲੋਕ ਮੈਨੂੰ ਵੱਧ ਪੈਸਿਆਂ ਦੀ ਵੀ ਪੇਸ਼ਕਸ਼ ਕਰਦੇ ਹਨ ਕਿ ਮੈਂ ਉਹਨਾਂ ਨੂੰ ਨਕਲੀ ਪਾਰਟਨਰ ਵੀਜ਼ੇ ਲਈ ਆਸਟ੍ਰੇਲੀਆ ਤੋਂ ਕੋਈ ਔਰਤ ਲੱਭ ਕੇ ਦੇ ਦਿਆਂ। ਪੈਲੀ ਦੇ ਮੁਤਾਬਕ ਇਹ ਠੱਗੀ ਦਾ ਜਾਲ ਮੁੱਖ ਤੌਰ ਤੇ ਭਾਰਤੀ ਉਪ ਮਹਾਦੀਪ ਅਤੇ ਏਸ਼ੀਆਈ ਦੇਸ਼ਾਂ ਤੋਂ ਆਏ ਲੋਕਾਂ ਦੁਆਰਾ ਚਲਾਇਆ ਜਾਂਦਾ ਹੈ। ਨਾਗਰਿਕਤਾ ਮਿਲਣ ਤੋਂ ਬਾਅਦ ਉਹ ਮਾਈਗ੍ਰੇਸ਼ਨ ਏਜੰਸੀ ਖੋਲ੍ਹਦੇ ਹਨ ਤੇ ਫਿਰ ਸ਼ੁਰੂ ਹੁੰਦਾ ਹੈ ਨਕਲੀ ਪਾਰਟਨਰ ਲੱਭਣ ਦਾ ਖੇਡ। ਠੱਗੀ ਦੀ ਯੋਜਨਾ ਸੋਚ ਸਮਝ ਕੇ ਚਲਾਈ ਜਾਂਦੀ ਹੈ। ਵਿਦੇਸ਼ੀ ਵਿਅਕਤੀ ਕੋਲੋਂ $50,000 ਤੱਕ ਵਸੂਲਿਆ ਜਾਂਦਾ ਹੈ। ਆਸਟ੍ਰੇਲੀਆਈ ਪਾਰਟਨਰ ਨੂੰ ਇਸ ਦੇ ਵਿੱਚੋਂ ਵੱਡਾ ਹਿੱਸਾ ਵੀ ਦਿੱਤਾ ਜਾਂਦਾ ਹੈ ਤੇ ਮਾਈਗ੍ਰੇਸ਼ਨ ਏਜੰਟ ਆਪਣੀ ਫੀਸ ਤੋਂ ਇਲਾਵਾ $20,000 ਤੋਂ ਵੱਧ ਕਮਾ ਲੈਂਦਾ ਹੈ। ਨਕਲੀ ਜੋੜਿਆਂ ਨੂੰ ਇੰਟਰਵਿਊ ਦੇ ਵਿੱਚ ਕੀ ਕਹਿਣਾ ਹੈ, ਇਸ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਕਈ ਕੇਸਾਂ ਵਿੱਚ ਠੱਗੀ ਨੂੰ ਅਸਲੀ ਦਿਖਾਉਣ ਲਈ ਆਸਟ੍ਰੇਲੀਆਈ ਪਾਰਟਨਰ ਦੀ ਵਿਦੇਸ਼ ਦੀ ਯਾਤਰਾ ਵੀ ਕਰਵਾਈ ਜਾਂਦੀ ਹੈ, ਜਿੱਥੇ ਫਰਜ਼ੀ ਤਸਵੀਰਾਂ ਅਤੇ ਡਾਕੂਮੈਂਟ ਬਣਾਏ ਜਾਂਦੇ ਹਨ। ਪੈਲੀ ਨੇ ਕਿਹਾ ਹੈ ਕਿ ਵਿਦੇਸ਼ੀ ਨੂੰ ਵੀਜ਼ਾ ਮਿਲਣ ਤੋਂ ਬਾਅਦ ਉਹ ਵੱਖ ਹੋ ਜਾਂਦੇ ਹਨ। ਫਿਰ ਉਹ ਆਪਣੇ ਅਸਲੀ ਸਾਥੀ, ਮਾਪੇ ਤੇ ਕਈ ਵਾਰ ਪੂਰੇ ਦਾ ਪੂਰਾ ਟੱਬਰ ਆਸਟ੍ਰੇਲੀਆ ਵਿੱਚ ਲਿਆਉਣ ਲਈ ਅਰਜ਼ੀ ਦਿੰਦੇ ਹਨ। ਸਭ ਤੋਂ ਚਿੰਤਾਜਨਕ ਗੱਲ ਇਹ ਹੈ ਕਿ ਠੱਗ ਹੁਣ ਗਰੀਬ ਆਸਟ੍ਰੇਲੀਆਈ ਔਰਤਾਂ ਨੂੰ ਨਿਸ਼ਾਨਾ ਬਣਾ ਰਹੇ ਹਨ। ਨਸ਼ੇ ਦੀਆਂ ਆਦੀ ਔਰਤਾਂ, ਮਾਨਸਿਕ ਸਿਹਤ ਸਮੱਸਿਆਵਾਂ ਵਾਲੀਆਂ ਔਰਤਾਂ, ਬੇਘਰ ਅਤੇ ਵਿੱਤੀ ਤੰਗੀ ਦਾ ਇਹ ਸ਼ਿਕਾਰ ਔਰਤਾਂ ਜਲਦੀ ਕਮਾਈ ਦੇ ਸੁਪਨੇ ਵਿੱਚ ਫਸ ਜਾਂਦੀਆਂ ਹਨ। ਕਈ ਵਾਰ ਉਹ ਹਿੰਸਾ, ਧਮਕੀਆਂ ਤੇ ਸ਼ੋਸ਼ਣ ਦਾ ਸਾਹਮਣਾ ਵੀ ਕਰਦੀਆਂ ਹਨ। ਭਾਰਤ, ਪਾਕਿਸਤਾਨ, ਚੀਨ ਇਹ ਦੇਸ਼ ਠੱਗੀ ਦੇ ਕੇਸਾਂ ਦੇ ਵਿੱਚ ਸਭ ਤੋਂ ਵੱਧ ਸਾਹਮਣੇ ਆਏ ਹਨ। ਹੁਣ ਅਫਗਾਨਿਸਤਾਨ ਅਤੇ ਲੇਬਨਾਨ ਤੋਂ ਆਉਣ ਕਰਕੇ ਕੇਸ ਹੋਰ ਵੀ ਵੱਧ ਗਏ ਹਨ। ਇੱਕ ਹੋਰ ਚੌਂਕਾਉਣ ਵਾਲੀ ਜਾਣਕਾਰੀ ਵੀ ਸਾਹਮਣੇ ਆਈ ਹੈ ਕਿ ਇੱਕ ਚੀਨੀ ਐਪ ਤੇ ਤਾਂ ਫੇਕ ਜੀਵਨ ਸਾਥੀ ਖੁੱਲ੍ਹੇਆਮ ਵੇਚੇ ਜਾ ਰਹੇ ਹਨ, ਜਿਸ ਨਾਲ ਲੋਕ ਸਕਿਲਡ ਵੀਜ਼ਾ ਰਾਹੀਂ ਪੀਆਰ ਲੈ ਸਕਣ। Australian high commissioner Philip Green ਨੇ ਕਿਹਾ ਹੈ ਕਿ ਵੀਜ਼ਾ ਠੱਗੀ ਲਈ ਵੱਧ ਰਹੀ ਗਲੋਬਲ ਸਮੱਸਿਆ ਹੈ, ਲੋਕਾਂ ਦੇ ਸੁਪਨਿਆਂ ਦਾ ਗਲਤ ਫਾਇਦਾ ਚੁੱਕਿਆ ਜਾ ਰਿਹਾ ਹੈ। ਮਾਰਕ ਪੈਲੀ ਨੇ ਹੋਮ ਅਫੇਅਰ ਨੂੰ ਸਖਤ ਕਾਰਵਾਈ ਕਰਨ, ਨਿਯਮ ਸਖਤ ਕਰਨ ਅਤੇ ਠੱਗੀ ਖਿਲਾਫ ਸਜ਼ਾਵਾਂ ਵਧਾਉਣ ਦੀ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਿਸਟਮ ਪੂਰੀ ਤਰ੍ਹਾਂ ਠੀਕ ਨਹੀਂ ਹੁੰਦਾ, ਠੱਗੀਆਂ ਵੱਧਦੀਆਂ ਹੀ ਰਹਿਣਗੀਆਂ। ਠੱਗੀ ਦਾ ਇਹ ਜਾਲ ਇੰਨਾ ਵੱਡਾ ਹੈ ਕਿ ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ, ਪਰ ਇਹ ਸਪਸ਼ਟ ਹੈ ਕਿ ਨਕਲੀ ਰਿਸ਼ਤਿਆਂ ਰਾਹੀਂ ਵੀਜ਼ੇ ਲੈਣ ਵਾਲੀ ਇਹ ਇੰਡਸਟਰੀ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਪ੍ਰਣਾਲੀ ਲਈ ਇੱਕ ਵੱਡੀ ਚੁਣੌਤੀ ਬਣ ਗਈ ਹੈ। ਹੋਮ ਅਫੇਅਰ ਵੱਲੋਂ ਇਸ ਮਾਮਲੇ ਤੇ ਹਜੇ ਤੱਕ ਕੋਈ ਟਿੱਪਣੀ ਨਹੀਂ ਕੀਤੀ ਗਈ ਹੈ।